ਬੀਤੇ ਦਿਨੀ ਸੀਬੀਆਈ ਵੱਲੋਂ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕੀਤਾ ਸੀ। ਉਹਨਾਂ ਕੋਲੋਂ ਕਰੋੜਾਂ ਰੁਪਈਆ ਬਰਾਮਦ ਹੋਇਆ ਤੇ ਨਾਲ ਦੀ ਨਾਲ ਹੋਰ ਵੀ ਜਾਂਚ ਚੱਲ ਰਹੀ ਹੈ ਤੇ ਪੰਜਾਬ ਪੁਲਿਸ ਦੇ ਵਿੱਚੋਂ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਸੀ। ਸਸਪੈਂਡ ਹੋਣ ਤੋਂ ਬਾਅਦ ਲੋਕਾਂ ਦੀਆਂ ਨਜ਼ਰਾਂ ਸੀ ਕਿ ਹੁਣ ਡੀਆਈਜੀ ਰੋਪੜ ਰੇਂਜ ਕੌਣ ਹੋਵੇਗਾ, ਤਾਂ ਇਸੇ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ ਨਵੇਂ ਹੁਕਮ ਜਾਰੀ ਕੀਤੇ ਨੇ, ਜਿੱਥੇ ਕਿ ਹੁਣ ਰੋਪੜ ਰੇਂਜ ਦਾ ਮੁਖੀ ਨਾਨਕ ਸਿੰਘ ਨੂੰ ਲਗਾਇਆ ਹੈ। ਨਾਨਕ ਸਿੰਘ ਉਹ ਨੇ ਜੋ ਕਿ ਪਹਿਲਾਂ ਬਾਰਡਰ ਰੇਂਜ ਤੇ ਡੀਆਈਜੀ ਰਹਿ ਚੁੱਕੇ ਨੇ, ਐਸਐਸਪੀ ਪਟਿਆਲਾ ਰਹਿ ਚੁੱਕੇ ਨੇ ਤੇ ਹੁਣ ਰੋਪੜ ਰੇਂਜ ਦੇ ਨਵੇਂ ਮੁਖੀ ਨਾਨਕ ਸਿੰਘ ਦਾ ਐਲਾਨ ਹੋਇਆ ਹੈ। ਲਿਸਟ ਸਾਹਮਣੇ ਆ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਸ ਤਰੀਕੇ ਨਾਲ ਲਿਸਟ ਦੇ ਵਿੱਚ ਨਾਨਕ ਸਿੰਘ ਦਾ ਨਾਮ ਆਇਆ। ਕਾਫੀ ਅ, ਪਹਿਲਾਂ ਵੀ ਇਸ ਤਰੀਕੇ ਦੇ ਮਾਮਲੇ ਦੇ ਵਿੱਚ ਵਿਵਾਦਿਤ ਰਹੇ ਨੇ ਨਾਨਕ ਸਿੰਘ। ਦੱਸ ਦਿੰਦੇ ਆ, ਪਟਿਆਲਾ ਦੇ ਵਿੱਚ ਜਦੋਂ ਕਰਨਲ ਬਾਠ ਵਾਲਾ ਮਾਮਲਾ ਰਿਹਾ, ਕਾਫੀ ਉਸ ਸਮੇਂ ਚਰਚਾ ਦੇ ਵਿੱਚ ਰਹੇ ਨੇ ਤੇ ਉਸ ਤੋਂ ਬਾਅਦ ਉਹਨਾਂ ਦੀ ਪ੍ਰਮੋਸ਼ਨ ਹੋ ਗਈ, ਫਿਰ ਡੀਆਈਜੀ ਬਾਰਡਰ ਰੇਂਜ ਲਗਾ ਦਿੱਤਾ, ਫਿਰ ਉਸ ਤੋਂ ਬਾਅਦ ਹੁਣ ਰੋਪੜ ਰੇਂਜ ਦਾ ਉਹਨਾਂ ਨੂੰ ਅਹੁਦਾ ਦਿੱਤਾ, ਜਿਸ ਤੋਂ ਬਾਅਦ ਹੁਣ ਜਲਦੀ ਹੀ ਉਹ ਰੋਪੜ ਰੇਂਜ ਦੀ ਕੁਰਸੀ ਦੇ ਉੱਤੇ ਬੈਠਣਗੇ ਤੇ ਅਗਲੀ ਸੇਵਾਵਾਂ ਨਿਭਾਉਣਗੇ। ਦੱਸਦੇ ਨੇ, ਡੀਆਈਜੀ ਭੁੱਲਰ ਨੂੰ ਲੈ ਕੇ ਲਗਾਤਾਰ ਹੁਣ ਸੀਬੀਆਈ ਵੱਖ-ਵੱਖ ਤਰ੍ਹਾਂ ਦੇ ਡਾਕੂਮੈਂਟ ਖੰਗਾਲ ਰਹੀ ਹੈ, ਉਹਨਾਂ ਦੇ ਲੋਕਰ ਖੋਲ੍ਹੇ ਜਾ ਰਹੇ ਨੇ ਤੇ ਨਾਲ ਦੀ ਨਾਲ ਹੋਰ ਵੀ ਕਈ ਅਫਸਰ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਘੇਰੇ ਦੇ ਵਿੱਚ ਆ ਸਕਦੇ ਨੇ। ਜਿਸ ਤਰੀਕੇ ਨਾਲ ਸੂਤਰ ਤੋਂ ਹਵਾਲੇ ਤੋਂ ਖਬਰ ਆਈ ਸੀ ਕਿ ਇੱਕ ਡਾਇਰੀ ਜੋ ਡੀਆਈਜੀ ਭੁੱਲਰ ਦੀ ਮਿਲੀ ਹੈ, ਉਹਦੇ ਵਿੱਚ ਕਾਫੀ ਅਫਸਰਾਂ ਦੇ ਨਾਮ ਨੇ, ਪਰ ਜਾਂਚ ਦਾ ਵਿਸ਼ਾ ਹੈ। ਦੂਜੇ ਪਾਸੇ ਵੀ ਦੱਸ ਦਿੰਦੇ ਆ, ਜੋ ਡੀਆਈਜੀ ਭੁੱਲਰ ਦਾ ਫਾਰਮ ਹਾਊਸ ਸਮਰਾਲੇ ਦੇ ਵਿੱਚ ਹੈ ਤੇ ਨਾਲ ਦੀ ਨਾਲ ਹੋਰ ਪ੍ਰਾਪਰਟੀਆਂ ਦੇ ਵੀ ਜਿਹੜੇ ਡਾਕੂਮੈਂਟ ਹੁਣ ਖੰਗਾਲੇ ਜਾ ਰਹੇ ਨੇ। ਕੱਲ੍ਹ ਵੀ ਦੱਸਿਆ ਕਿ ਲੋਕਰ ਜੋ ਖੋਲ੍ਹਿਆ ਗਿਆ, ਉਸ ਦੇ ਵਿੱਚੋਂ ਸੋਨਾ ਮਿਲਿਆ ਹੈ ਤੇ ਨਾਲ ਦੀ ਨਾਲ ਹੋਰ ਵੀ ਡਾਕੂਮੈਂਟ ਸੀਬੀਆਈ ਨੂੰ ਮਿਲੇ ਨੇ। ਤੇ ਹੁਣ ਰੋਪੜ ਰੇਂਜ ਦੇ ਵਿੱਚ ਡੀਆਈਜੀ ਭੁੱਲਰ ਦੀ ਜਗ੍ਹਾ ਹੁਣ ਤੁਸੀਂ ਦੇਖੋ ਕਿ ਨਾਨਕ ਸਿੰਘ ਸੇਵਾਵਾਂ ਨਿਭਾਉਣਗੇ, ਕਿਉਂਕਿ ਉਹਨਾਂ ਕੋਲ ਤਿੰਨ ਜ਼ਿਲ੍ਹੇ ਹੋਣਗੇ, ਫਤਿਹਗੜ੍ਹ ਸਾਹਿਬ, ਮੋਹਾਲੀ ਤੇ ਨਾਲ ਦੀ ਨਾਲ ਰੋਪੜ। ਇਹ ਤਿੰਨੇ ਜ਼ਿਲ੍ਹਿਆਂ ਦੇ ਵਿੱਚ ਸੇਵਾਵਾਂ ਨਿਭਾਉਣਗੇ, ਜਿਸ ਤਰੀਕੇ ਨਾਲ ਡੀਆਈਜੀ ਭੁੱਲਰ ਪਹਿਲਾਂ ਨਿਭਾਉਂਦੇ ਰਹੇ ਨੇ, ਪਰ ਹੁਣ ਉਹਨਾਂ ਦੀ ਜਗ੍ਹਾ ਨਾਨਕ ਸਿੰਘ ਨੂੰ ਲਗਾਇਆ ਹੈ। ਇਹ ਤਸਵੀਰਾਂ ਤੁਸੀਂ ਨਾਲ ਨਾਲ ਦੇਖਦੇ ਹੋ ਕਿ ਲਿਸਟ ਜਿਹੜੀ ਜਾਰੀ ਹੋਈ ਹੈ, ਲਿਸਟ ਦੇ ਵਿੱਚ ਨਾਨਕ ਸਿੰਘ ਦਾ ਨਾਮ ਆਇਆ। ਦੂਜੇ ਪਾਸੇ ਜੋ ਰੋਪੜ ਰੇਂਜ ਤੋਂ ਬਾਅਦ ਹੁਣ ਬਾਰਡਰ ਰੇਂਜ ਦੇ ਉੱਤੇ ਵੀ ਨਵਾਂ ਜਿਹੜਾ ਮੁਖੀ ਦਾ ਐਲਾਨ ਹੋਇਆ, ਉਸ ਨੂੰ ਲੈ ਕੇ ਉਹਦੇ ਲਿਸਟ ਦੇ ਵਿੱਚ ਉਹਨਾਂ ਦਾ ਵੀ ਨਾਮ ਆ ਗਿਆ। ਪਰ ਦੂਜੇ ਪਾਸੇ ਹੁਣ ਨਜ਼ਰਾਂ ਜਿਹੜੀਆਂ ਸੀ ਹਰ ਬੰਦੇ ਦੀਆਂ ਰੋਪੜ ਰੇਂਜ ਦੇ ਉੱਤੇ ਲੱਗੀਆਂ ਹੋਈਆਂ ਸੀ ਕਿ ਡੀਆਈਜੀ ਭੁੱਲਰ ਲਗਾਤਾਰ ਚਰਚਾ ਚੱਲ ਰਹੀ ਸੀ, ਉਹਨਾਂ ਦਾ ਸੀਬੀਆਈ ਤੇ ਗ੍ਰਿਫਤਾਰੀ ਤੋਂ ਬਾਅਦ ਲਗਾਤਾਰ ਜਾਂਚ ਚੱਲ ਰਹੀ ਹੈ, ਖੁਲਾਸੇ ਹੋ ਰਹੇ ਨੇ ਇੱਕ ਤੋਂ ਇੱਕ, ਤੇ ਹੁਣ ਹੋਰ ਕੀ ਖੁਲਾਸੇ ਹੁੰਦੇ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਹੁਣ ਨਵੇਂ ਮੁਖੀ ਨਾਨਕ ਸਿੰਘ ਦੇ ਆਰਡਰ ਹੋਏ ਨੇ ਤੇ ਨਵੇਂ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।